ਕੌਡੀ, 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 ਕੌਡੀ।
ਦੇ ਸੈਂਟਰ ਵੈਲੀ ਸਪੋਰਟਸ ਕਬੱਡੀ ਕਲੱਬ ਦੇ ਖੇਡ ਮੇਲੇ ਦੀ ਹੋਣੀ ਹੈ। ਪ੍ਰਧਾਨ ਜੀ ਤੀਰ ਸਿੰਘ ਜੀ ਗਾਖਲ ਹੋਣੀਂ, ਨਾਲ ਜਤਿੰਦਰ ਜੌਲ ਹੋਣੀਂ, ਸੁੱਖੀ ਸੰਘੇੜੇ ਹੋਣੀਂ, ਸਾਰੇ ਸੱਦਾ ਦੇ ਰਹੇ ਆ। ਪਰ ਆਹ ਦੇਖਿਓ ਖੇਡ ਮੈਦਾਨ ਦੇ ਵਿੱਚ ਰਣਵੀਰ ਸਿੰਘ ਦੁੱਲਾ, ਬੇ ਏਰੀਆ ਸਪੋਰਟਸ ਕਬੱਡੀ ਕਲੱਬ ਦੀ।
ਦਾ ਰਿਕਾਰਡ ਹੁਣ ਨਵੇਂ ਹੀ ਬਣਾਉਂਦਾ ਏ, ਇਸੇ ਲਈ ਦੁਨੀਆ ਹੈ ਦੀਵਾਨੀ ਮਿੱਤਰੋ। ਅੱਗ ਬਣ ਮੱਚਦੀ ਮੈਦਾਨਾਂ ਵਿੱਚ, ਆਓ ਬੱਗੇ ਪਿੰਡ ਵਾਲੇ ਦੁੱਲੇ ਦੀ ਜਵਾਨੀ ਮਿੱਤਰੋ। ਗੋਪੀ ਅੱਗ ਬਣ ਮੱਚਦੀ ਮੈਦਾਨਾਂ ਵਿੱਚ, ਬੱਗੇ ਪਿੰਡ ਵਾਲੇ ਦੁੱਲੇ ਦੀ ਜਵਾਨੀ ਮਿੱਤਰੋ। ਬੱਲੇ ਬੱਲੇ, ਆ ਬੱਲੇ ਬੱਲੇ ਕਰਾਉਂਦਾ ਮੁੰਡਾ, ਸ਼ਾਨਦਾਰ ਨੰਬਰ ਜੋੜਦਾ ਹੋਇਆ। ਰਾਜਾ ਖਿੰਡਾ ਜੀ ਤੇ ਸਾਡੇ ਧਰਮ ਸਿੰਘ ਜੀ ਖਿੰਡਾ ਸਾਹਿਬ, ਬਹੁਤ ਸਤਿਕਾਰਯੋਗ ਸ਼ਖਸੀਅਤ। ਆ 500 ਡਾਲਰ ਦੀ ਕਬੱਡੀ, 500 ਡਾਲਰ ਦੀ ਆਖਰੀ ਰੇਡ। ਆ ਕੋਟਲੀ ਗਾਜਰਾਂ ਵਾਲਾ ਯਾਦ ਕੋਸ਼ਿਸ਼ ਕਰਦਾ ਟੱਕਰ ਦੀ, ਹਟ ਜਾਓ ਪਾਸੇ ਮੁੰਡਾ, ਮੁੰਡਾ ਹਵਾ ਹਵਾਈ, ਕਬੱਡੀ, ਕਬੱਡੀ, ਹੇ। ਮਾਰੀ ਜਦੋਂ ਛਾਲ ਲਗਾਓ ਬੱਗੇ ਪਿੰਡ ਵਾਲੇ ਦੁੱਲੇ ਦੀ ਪਈ ਰੇਡ। ਦੇਖਦੇ ਵੀ ਕਿਹਦੇ ਨਾਲ, ਕਿਹਦੇ ਨਾਲ, ਕਿਹਦੇ ਨਾਲ ਆਊ ਮੁਕਾਬਲਾ, ਸਮੇਂ ਨੇ ਕਰਨਾ ਫੈਸਲਾ। ਟੌਪ ਦਾ ਰੇਡਰ, ਟੌਪ ਦਾ ਜਾਫੀ। ਆ ਮਾਨਕੀ ਵਾਲਾ ਗੋਪੀ ਕਹਿੰਦਾ ਮੈਂ ਕਰਦਾ ਦੋ ਹੱਥ। ਦੋ ਬੱਬਰ ਸ਼ੇਰਾਂ ਦੀ ਟੱਕਰ, ਸਿਆਟਲ ਅਮਰੀਕਾ ਦੀ ਸਰਜ਼ਮੀਨ, ਦੁਨੀਆ ਦੇ ਸਰਪੰਚ ਮੁਲਕ ਦੇ ਵਿੱਚ ਐ ਲੱਗੀਆਂ ਹੋਈਆਂ ਰੌਣਕਾਂ ਨੇ। ਆ ਦੇਖਦੇ ਵੀ ਲੰਮੀ ਭਾਜ, ਹਰਦਾ ਮੁੰਡਾ ਪਿੱਛੇ ਸੱਜੇ ਖੱਬੇ, ਕਬੱਡੀ, ਕਬੱਡੀ।
ਮਾਨਕੀ।
ਬੱਗੇ ਪਿੰਡ ਵਾਲਾ ਦੁੱਲਾ, ਓਏ ਆ ਗਿਆ। ਸਿਆਟਲ ਦੇ ਵਿੱਚ ਕੌਣ ਆ ਗਿਆ? ਇਹ ਬੱਗੇ ਪਿੰਡ ਵਾਲਾ ਦੁੱਲਾ, ਯਾਰੀ ਆ ਗੋਪੀ ਕੂਨਰ ਦੇ ਨਾਲ, ਯੂਬਾ ਸਿਟੀ ਵਾਲੇ ਦੇ ਨਾਲ। ਇਹ ਵੀ
ਸਾਡੇ ਵੀਰ ਸਾਬੀ ਗਾਖਲ ਤੇ ਤਿੰਦਾ ਢੱਡਾ ਤੇ ਤੇਜਿੰਦਰ ਗਾਖਲ, ਇਹ ਹੈ ਕਹਿੰਦੇ ਬੱਗੇ ਪਿੰਡ ਦਾ ਦੁੱਲਾ, ਕਬੱਡੀ ਦਾ ਮੱਚਦਾ ਅੰਗਿਆਰ, ਆਹ ਦੁਨੀਆ ਦਾ ਚਹੇਤਾ, ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਖਿਡਾਰੀ ਯਾਦ ਕੋਟਲੀ ਗਾਜਰਾਂ ਵਾਲਾ ਰੋਕਣ ਲਈ ਕੋਸ਼ਿਸ਼ ਕਰਦਾ ਹੋਇਆ। ਐਨ ਕਹਿੰਦੇ ਟੱਕਰ ਸਿਰੇ ਦੀ ਬਣੀ ਹੋਈ ਹੈ। ਆਹ ਟੱਕਰ, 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 ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਪਰ ਤਾੜੀਆਂ ਦੁੱਲੇ ਲਈ ਮਾਰ ਦਿਓ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।